ਲੁਧਿਆਣਾ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਠੋਸ ਕਦਮ ਚੁੱਕੇ ਜਾਂਦੇ ਹਨ, ਪਰ ਕਈ ਵਾਰੀ ਸੜਕਾਂ ਦੇ ਉੱਪਰ ਅਜਿਹੇ ਸ਼ਰਾਰਤੀ ਅਨਸਰਾਂ ਦਾ ਵੀ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ, ਜਿਨ੍ਹਾਂ ਨੂੰ ਸਮਝਾਉਣ ਦੇ ਲਈ ਜਦੋਂ ਉਹ ਕੁਝ ਕਦਮ ਚੁੱਕਦੇ ਹਨ ਤਾਂ ਉਹ ਕਦਮ ਉਹਨਾਂ ਤੇ ਭਾਰੀ ਪੈ ਜਾਂਦਾ। ਅਜਿਹੇ ਦੇ ਵਿੱਚ ਲੁਧਿਆਣਾ ਦੇ ਕਚਹਿਰੀਆਂ ਤੋਂ ਬਾਹਰ ਦਾ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿੱਥੇ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਜਾਰੀ ਰੱਖਣ ਦੇ ਲਈ ਪੁਲਿਸ ਅਧਿਕਾਰੀ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਉੱਥੇ ਮਾਮਲਾ ਹੋਰ ਹੀ ਖੜਾ ਹੋ ਜਾਂਦਾ। ਦਰਅਸਲ ਇੱਕ ਨੌਜਵਾਨ ਆਟੋ ਕਰਕੇ ਜਗਰਾਉਂ ਪੁਲ ਤੋਂ ਕਚਹਿਰੀਆਂ ਪਹੁੰਚਦਾ ਹੈ ਅਤੇ ਕਚਹਿਰੀਆਂ ਪਹੁੰਚ ਕੇ ਉਸ ਨੌਜਵਾਨ ਦੀ ਆਟੋ ਚਾਲਕ ਦੇ ਨਾਲ ਤੂ ਤੂ ਮੈਂ ਮੈਂ ਹੋ ਜਾਂਦੀ ਹੈ ਅਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚੱਲਦਾ ਰੱਖਣ ਦੇ ਲਈ ਪੁਲਿਸ ਅਧਿਕਾਰੀ ਉੱਥੇ ਮੌਕੇ ਤੇ ਪਹੁੰਚਦੇ ਹਨ, ਸਥਿਤੀ ਦਾ ਜਾਇਜ਼ਾ ਲੈਂਦੇ ਹਨ ਅਤੇ ਏਐਸਆਈ ਦੇ ਵੱਲੋਂ ਉਸ ਨੌਜਵਾਨ ਨੂੰ ਜਾਣ ਦੀ ਗੱਲ ਕਹੀ ਜਾਂਦੀ ਹੈ ਅਤੇ ਇੰਨੇ ਨੂੰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਉਸ ਏਐਸਆਈ ਦੇ ਨਾਲ ਉਸ ਨੌਜਵਾਨ ਦੀ ਵੀ ਤੂ ਤੂ ਮੈਂ ਮੈਂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਚਹਿਰੀਆਂ ਦੇ ਬਾਹਰ ਸਾਰਾ ਮਾਮਲਾ ਹੰਗਾਮੇ ਦੇ ਰੂਪ ਦੇ ਵਿੱਚ ਬਦਲ ਜਾਂਦਾ ਹੈ ਅਤੇ ਉੱਥੇ ਮੌਕੇ ਤੇ ਉਸ ਨੌਜਵਾਨ ਦੇ ਪਿਤਾ ਦੇ ਵੱਲੋਂ ਵੀ ਪਹੁੰਚ ਕੀਤੀ ਜਾਂਦੀ ਹੈ ਅਤੇ ਕਿਹਾ ਜਾਂਦਾ ਹੈ ਕਿ ਉਸ ਦੇ ਨੌਜਵਾਨ ਪੁੱਤਰ ਨੂੰ ਪੁਲਿਸ ਅਧਿਕਾਰੀ ਦੇ ਵੱਲੋਂ ਮਾਰਿਆ ਕੁੱਟਿਆ ਜਾਂਦਾ ਹੈ ਅਤੇ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਸ ਦਾ ਕਹਿਣਾ ਹੈ ਕਿ ਉਸ ਵੱਲੋਂ ਸਿਰਫ ਇਹਨਾਂ ਦੋਵਾਂ ਆਟੋ ਚਾਲਕ ਅਤੇ ਇਸ ਨੌਜਵਾਨ ਦੇ ਵਿੱਚ ਹੋਏ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਨੌਜਵਾਨ ਉਹਨਾਂ ਦੇ ਨਾਲ ਖੈਬੜਨ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਨੂੰ ਜਾਣ ਦੇ ਲਈ ਕਿਹਾ ਜਾਂਦਾ ਹੈ।
ਥੋੜਾ ਕਿਹਾ ਨਹੀਂ ਮੈਨੂੰ, ਕਿਹਾ ਨਹੀਂ ਮੈਨੂੰ ਇਹਨਾਂ ਨੇ ਕਿਹਾ।
ਮੈਂ ਕਿਹਾ ਕਹਿਣਾ ਮੇਰੇ ਵਿੱਚ ਵੱਜਦਾ
ਕਿਉਂ ਵੱਜਿਆ ਵਿੱਚ? ਤੁਸੀਂ ਧੱਕਾ ਮਾਰਿਆ ਮੈਨੂੰ। ਹਾਂ, ਕਿਉਂ ਧੱਕਾ ਮਾਰਿਆ?
ਉਹ ਭਾਈ ਸਾਹਿਬ, ਗੱਲ ਨਾ ਕੋ ਪਰਚਾ ਕਰਾ ਲੈਣਾ ਮੈਂ।
ਕਿਉਂ ਕਰਾਓ ਪਰਚਾ।
ਉਹ ਫਿਰ ਯਾਰ ਤੁਸੀਂ ਦੱਸੋ, ਤੂੰ ਮੈਨੂੰ ਜਾਣਦਾ ਨਹੀਂ?
ਹੈਲੋ, ਪਰ ਹੈਲੋ ਆ ਭਾਜੀ, ਪਰਚਾ ਕਰਾਓ।
ਤੂੰ ਮੈਨੂੰ ਜਾਣਦਾ ਨਹੀਂ?
ਹੈਲੋ, ਪਰਚਾ ਕਰਾਓ ਮੇਰੇ ਤੇ।
ਉਹ ਯਾਰ, ਤੂੰ ਮੰਨਦਾ ਨਹੀਂ ਹੈਗੀ।
ਕਰਨ ਦੇ ਪਰਚਾ ਕਰਾਓ ਮੇਰੇ ਤੇ।
ਉਹ ਯਾਰ, ਉਹ ਤੈਨੂੰ ਬੁਲਾਇਆ ਨਹੀਂ ਚਲਾਇਆ ਨਹੀਂ, ਤੂੰ ਹੈ ਕੌਣ ਆ?
ਉਹ ਪਰਚਾ ਕਰਾਓ ਮੇਰੇ ਤੇ, ਪਰਚਾ ਕਰਾਓ, ਪਰਚਾ ਕਰਾਓ ਮੇਰੇ ਤੇ, ਪਰਚਾ ਕਰਾਓ ਮੇਰੇ ਤੇ।
ਤੂੰ ਕੌਣ ਆ? ਆਹ ਯਾਰ, ਇਹ ਤਾਂ ਦੇਖੋ, ਏਦਾਂ ਉੱਪਰ ਚੜਦਾ ਸੀ, ਏਦਾਂ ਉੱਪਰ ਚੜਦਾ ਸੀ।
ਅੰਕਲ ਜੀ, ਇਹਨਾਂ ਨੇ ਮਾਰਿਆ ਮੈਨੂੰ, ਅੱਧਾ ਧੱਕਾ ਮਾਰਿਆ ਮੇਰੀ ਗਰਦਨ ਤੇ।
ਮੈਂ ਕਿਹਾ ਪਿੱਛੇ ਹੋ ਕੇ ਗੱਲ ਕਰ, ਏਦਾਂ ਗਿਆ।
ਇੱਥੇ ਕੈਮਰੇ ਲੱਗੇ ਆ। ਹਾਂ, ਕਿਉਂ ਛੱਡਾਂ ਅੰਕਲ ਜੀ?
ਓ ਯਾਰ, ਆਟੋ ਵਾਲੇ ਨਾਲ ਲੜਦਾ ਸੀ ਵੀਰੇ ਇਹ।
ਕਿਉਂ ਛੱਡਾਂ? ਕਿਉਂ ਛੱਡਾਂ ਭਾਜੀ?
ਓਏ, ਆਟੋ ਵਾਲੇ ਨਾਲ ਲੜਦਾ ਸੀ।
ਨਹੀਂ, ਮੈਂ ਨਹੀਂ ਛੱਡਦਾ ਭਾਜੀ, ਮੈਂ ਨਹੀਂ ਛੱਡਦਾ, ਮੈਂ ਨਹੀਂ ਛੱਡਦਾ।
ਮੈਂ ਕਿਹਾ ਜਾ ਯਾਰ, ਉਹ ਛੱਡ ਯਾਰ।
ਅੰਕਲ ਜੀ, ਧੱਕਾ ਮਾਰਿਆ ਮੈਨੂੰ, ਮਾਂ ਭੈਣ ਦੀ ਗਾਲਾਂ ਕੱਢੀਆਂ। ਮੇਰੀ ਕੋਈ ਗਲਤੀ ਨਹੀਂ ਭਾਜੀ ਯਾਰ। ਇੱਥੇ ਭਾਜੀ ਕੈਮਰੇ ਲੱਗੇ, ਕਢਾ ਕੇ ਦੇਖ ਲਓ ਯਾਰ। ਇੱਥੇ ਕਢਾ ਕੇ ਦੇਖ ਲਓ, ਕੈਮਰੇ ਲੱਗੇ ਆ। ਨਹੀਂ ਭਾਜੀ, ਮੈਂ ਨਹੀਂ ਛੱਡਣਾ, ਮੈਂ ਨਹੀਂ ਛੱਡਣਾ, ਮੈਂ ਨਹੀਂ ਛੱਡਣਾ ਭਾਜੀ।
ਤੁਸੀਂ ਆਪਣੇ ਕਚਹਿਰੀ ਕੰਮ ਆਇਆ, ਕੀ ਕਰੋ ਜਾ ਕੇ।
ਭਾਜੀ, ਪਰਚਾ ਕਟਾਓ ਮੇਰੇ ਤੇ, ਪਰਚਾ ਕਟਾਓ ਮੇਰੇ ਤੇ, ਹੈਲੋ, ਪਰਚਾ ਕਟਾਓ ਮੇਰੇ ਤੇ ਭਾਜੀ, ਕਟਾਓ ਪਰਚਾ।
ਉਹ ਬਾਈ, ਨਸ਼ਾ ਕੀਤਾ ਲੱਗਦਾ ਉਹਦਾ ਯਾਰ, ਕੀ ਕਰਦਾ ਤੂੰ?
ਭਾਜੀ, ਕਿਉਂ ਲੈ ਜਾ ਯਾਰ? ਨਸ਼ਾ ਕਰਦਾ ਤੁਸੀਂ, ਧੱਕਾ ਕਾਹਦਾ ਮਾਰਿਆ ਮੈਨੂੰ? ਮਾਂ ਭੈਣ ਦੀ ਗਾਲਾਂ ਕੱਢੀਆਂ।
ਮੈਂ ਤਾਂ ਡੋਪ ਟੈਸਟ ਕਰਾ ਕੇ ਪਰਚਾ ਕਰਾ ਦੇਣਾ। ਮੈਂ ਤੁਰਿਆ ਫਿਰਦਾ, ਨਸ਼ਾ ਕਰੀ ਫਿਰਦਾ ਉਹ ਯਾਰ, ਇੰਨੀ ਪਬਲਿਕ ਸਾਹਮਣੇ ਗੱਲ ਪਈ ਜਾਂਦਾ ਉਹ।
ਕਰਾਓ ਪਰਚਾ, ਕਰਾਓ ਪਰਚਾ। ਮੈਂ ਕਿਹਾ ਕਰਾਓ ਪਰਚਾ, ਕਰਾਓ ਪਰਚਾ।
ਹਾਂ, ਕੀ ਕਹਿੰਦਾ ਤੂੰ?
ਮੈਡੀਕਲ ਕਰਾਓ, ਮੈਂ ਨਸ਼ਾ ਕੀਤਾ ਦਾ।
ਕਰਾਓ ਪਰਚਾ।
ਮੈਡੀਕਲ ਕਰਾਓ ਮੇਰੇ ਤੇ, ਕਰਾਓ ਮੈਡੀਕਲ।
ਹਾਂ।
ਜੋ ਪੁਲਿਸ ਹੀ ਲੱਭਦੀ ਆ ਉੱਪਰ ਚੜ੍ਹਨ ਨੂੰ ਹੈ।
ਹਾਂ, ਤੁਸੀਂ ਧੱਕਾ ਮਾਰਿਆ ਮੇਰੇ ਤੇ, ਇੱਥੇ ਕੈਮਰੇ ਲੱਗੇ ਆ।
ਦਿਮਾਗ ਠੀਕ ਆ ਤੇਰਾ ਦਿਮਾਗ? ਨਹੀਂ, ਤੂੰ ਮਾੜਾ ਮੋਟਾ ਜਿਹਾ ਚਿੱਟਾ ਪੀ ਲਿਆ, ਨਸ਼ਾ ਕਰ ਲਿਆ, ਸਾਡੇ ਤੇ ਖੇਡਣਾ।
ਤੁਸੀਂ ਮੈਡੀਕਲ ਕਰਾਓ ਮੇਰੇ ਤੇ, ਮੈਡੀਕਲ ਕਰਾਓ ਮੇਰਾ।
ਮੈਡੀਕਲ ਕਰਾਓ ਇਹਦਾ, ਕਰਾ ਲਾਂਗੇ ਮੈਡੀਕਲ। ਏਦਾਂ ਹੀ ਪਹਿਲਾਂ ਬੋਲਦਾ ਸੀ ਯਾਰ।
ਕੀ ਨਾਮ ਆਪਣਾ?
ਸਰ, ਮੇਰਾ ਕੁਲਦੀਪ ਸਿੰਘ ਨਾਮ ਮੇਰਾ।
ਕੁਲਦੀਪ ਜੀ, ਕੀ ਮਸਲਾ?
ਸਰ ਜੀ, ਮੇਰਾ ਬੇਟਾ ਬਿਮਾਰ ਰਹਿੰਦਾ ਹੈਗਾ ਤੇ ਕੋਈ ਕੰਮ ਕਾਰ ਨਹੀਂ ਕਰਦਾ ਹੈਗਾ। ਪਿਸ਼ਾਬ ਕੋਲ ਲਗਾ ਰਿਹਾ, ਲਗਾ ਰਿਹਾ ਕੋਲ ਲਗਾ ਰਿਹਾ ਸੀਗਾ, ਐਮਐਲਏ ਕੋਲ ਲਗਾ ਰਿਹਾ ਸੀਗਾ। ਮੁੰਡਾ ਉੱਥੋਂ ਜਗਰਾਉਂ ਤੋਂ ਆਇਆ, ਆਟੋ ਦਾ ਆਇਆ ਵੀ ਉਹਦਾ ਕਹਿੰਦਾ, ਅੰਕਲ, ਮੈਂ ਦਸ ਰੁਪਏ ਜਾਵਾਂਗਾ ਕਚਹਿਰੀ ਜਾਣ ਦੇ। ਕਹਿੰਦਾ, ਤੂੰ ਵੀਹ ਲੈਣੇ ਇਹਦਾ ਦਸ ਤੇ ਕਹਿੰਦਾ ਜਿਹਨੇ ਦਸ ਹੈਗਾ, ਕਹਿੰਦਾ ਕੋਈ ਗੱਲ ਨਹੀਂ। ਇੱਥੇ ਆਣਗੇ ਬੜੀ ਇਸ ਨੇ ਨਸ਼ਾ ਕੀਤਾ, ਕੀ ਕਿਨੇ ਕੀ ਨਹੀਂ ਕੀਤਾ। ਮੇਰੇ ਮੁੰਡੇ ਨੂੰ ਚਪੇੜਾਂ ਮਾਰੀਆਂ ਉਹਨੇ, ਧੱਕਾ ਮਾਰਿਆ, ਮੇਰੇ ਮੁੰਡੇ ਦਾ ਗਲਾ ਫੜਿਆ। ਕਹਿੰਦਾ ਜਿਹੜੇ ਮਰਜ਼ੀ ਪਿਓ ਨੂੰ ਬੁਲਾ ਲਿਆ ਆਪਣੇ ਨੂੰ ਆ ਕੇ। ਫਿਰ ਜਨਾਬ ਅਸੀਂ ਗਏ ਔਰ ਗੱਲ ਕੀਤੀ, ਪੁੱਛਿਆ, ਕਹਿੰਦਾ ਮੈਂ ਤਾਂ ਮਾਰਿਆ ਕੋਈ ਨਹੀਂਗਾ। ਉਹ ਚਾਰ ਚਾਰ ਪੰਜ ਬੰਦੇ ਹੋਰ ਖੜੇ ਸੀਗੇ, ਉਹਨਾਂ ਕਿਹਾ ਵੀ ਮੈਨੂੰ ਮਾਰਿਆ ਮਾਰਿਆ। ਅਸੀਂ ਇਹਨਾਂ ਕਾਨੂੰਨੀ ਗੱਲ ਵੀ ਜਾਣਨਾ ਚਾਹੁੰਦੇ ਹਾਂ, ਜਾਣਨਾ ਚਾਹੁੰਦੇ ਹਾਂ ਕਾਨੂੰਨੀ ਗੱਲ ਹੋਈ ਇਹਤੇ ਕੀਤੀ ਜਾਵੇ।
ਤੁਹਾਡੇ ਮੁੰਡੇ ਕੁਝ ਮਾਰਿਆ ਵੀ?
ਚਪੇੜਾਂ ਮਾਰੀਆਂ, ਗਲੇ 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 ਤੇ ਫੜਿਆ ਨੇ ਤੇ ਮੁੰਡਾ ਮੇਰਾ ਬਿਮਾਰ ਰਹਿੰਦਾ ਸਰ, ਉਹ ਮੋਰ ਤੇ ਬਿਲਕੁਲ ਡਾਕਟਰ ਜਵਾਬ ਦਿੱਤਾ ਹੈ। ਤੇ ਮੈਂ ਪੁੱਛਿਆ ਕੀ ਕੀਤਾ, ਕਹਿੰਦਾ ਮੈਂ ਮਾਰ ਮਾਰਿਆ ਨਹੀਂਗਾ। ਉਹ ਤਾਂ ਕੈਮਰੇ ਕਿਤੇ ਕੈਮਰੇ ਲੱਗੇ, ਕੈਮਰੇ ਚੈੱਕ ਕਰ ਲਓ ਜਾ ਕੇ, ਚੈੱਕ ਕਰ ਲਓ।
ਕਿਆ ਕੀ ਕਰਨ ਗਿਆ ਸੀ?
ਉੱਥੋਂ ਆਟੋ ਤੋਂ ਉਤਰਿਆ ਸਰ, ਉਹ ਆਟੋ ਤੋਂ ਉਤਰਿਆ, ਕਚਹਿਰੀ ਆਉਣ ਸੀਗਾ। ਉਹ ਮੇਰੇ ਕੋਲ ਆ ਰਿਹਾ ਸੀਗਾ ਤੇ ਬਾਬਾ ਮੈਂ ਦਵਾਈ ਲੈਣੀ, ਮੈਨੂੰ ਚਾਰ ਪੰਜ ਸੌ ਰੁਪਏ ਦਿਓ। ਉਹ ਮੇਰੇ ਕੋਲ ਆਇਆ ਸੀਗਾ, ਕਹਿੰਦਾ ਮੇਰੇ ਕੋਲ ਆਇਆ, ਕਹਿੰਦਾ ਬਾਬਾ ਮੈਨੂੰ ਮਾਰਿਆ ਕੁੱਟਿਆ ਨਾਲ, ਚਪੇੜ ਮਾਰੀ ਮੇਰੇ ਮਾਰੀ।
ਤੁਸੀਂ ਮੰਗ ਕੀ ਕਰਦੇ?
ਮੈਂ ਮੰਗੀ, ਕਹਿੰਦਾ ਜੀ ਇਹਦੀ ਕਾਰਵਾਈ ਕੀਤੀ ਜਾਵੇ ਇਹਦੀ।
ਉਹ ਇਹ ਕਹਿਣਾ ਵੀ ਇਹ ਕਹਿੰਦਾ ਇਹ ਆਟੋ ਵਾਲੇ ਨਾਲ ਬਹਿਸ ਰਿਹਾ ਸੀ, ਇਹਨੂੰ ਅਸੀਂ ਰੋਕਿਆ, ਉਲਟਾ ਇਹਨਾਂ ਨਾਲ ਲੜ ਰਹੇ, ਮੈਂ ਸਮਝਾਇਆ, ਉਲਟਾ ਮੇਰੇ ਮਗਰ ਪੈ ਗਿਆ।
ਹਾਂਜੀ। ਹਾਂਜੀ। ਹਾਂਜੀ।
ਕੀ ਕਰ
ਪਿੱਛੋਂ ਕੋਈ ਕਾਰਨ ਨਹੀਂ ਚੱਲ ਕਿ ਮੈਂ ਨਸ਼ਾ ਕੀਤਾ ਕੀ ਨਹੀਂ ਕੀਤਾ, ਕੀ ਨਹੀਂ ਕੀਤਾ।
ਤੁਹਾਡਾ ਮੁੰਡਾ ਕੋਈ ਨਸ਼ੇ ਦਾ ਆਦੀ?
ਨਹੀਂ, ਕੋਈ ਨਸ਼ਾ ਨਹੀਂ ਕੀਤਾ ਮੇਰੇ ਮੁੰਡੇ ਨੇ। ਸੀ ਪਹਿਲਾਂ ਆਦੀ ਸੀ, ਹੁਣ ਦਵਾਈ ਖਾਂਦਾ ਪਿਆ ਜੀ ਉਹ।
ਉਹਦਾ ਕਹਿਣਾ ਨਸ਼ੇ ਦਾ ਆਦੀ ਹੈ।
ਦਵਾਈ ਖਾ ਰਿਹਾ ਪਿੱਛੇ।
ਹੁਣ ਕੰਮ ਕੀ ਕਰਦਾ ਮੁੰਡਾ?
ਹਾਂਜੀ।
ਕੰਮ ਕੀ ਕਰਦਾ?
ਉਹ ਰੈਡੀਮੇਡ ਕੰਮ ਲਗਾਈ ਕਾਰ ਮਾਰਕੀਟ ਤੇ ਇਹ ਇਹ ਜਿਹੜੇ ਖੜੇ ਮਗਰ ਪੈਂਦਾ ਜੀ, ਐਸੇ ਮਗਰ ਪੈਂਦਾ, ਪ੍ਰਵੇਸ਼ ਨਾ ਆਉਂਦਾ, ਪ੍ਰਵੇਸ਼ ਨਾ।
ਹੁਣ ਮੰਗ ਕੀ ਕਰਦੇ ਆ?
ਇਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਰ। ਲੈ ਕੇ ਉਹਨਾਂ ਲੈ ਕੇ ਪੇਸ਼ੀ ਅੱਜ ਅੱਜ ਪੇਸ਼ੀ ਕਰਾਵਾਂਗੇ ਕਰਾਵਾਂਗੇ ਜਾ ਕੇ ਸਰ, ਕਿਉਂ ਰਿਪੋਰਟ ਤਾਂ ਐਮਐਲ ਕਰੇਗਾ।
ਵੀਰੇ, ਜਗਰਾਉਂ ਪੁਲ ਤੋਂ ਕੋਈ ਬੱਚਾ ਬੈਠ ਕੇ ਆਇਆ ਸੀ ਆਟੋ ਤੇ। ਆਟੋ ਵਾਲਾ ਕਹਿੰਦਾ ਵੀਹ ਰੁਪਏ ਕਿਰਾਇਆ ਲੈਣਾ, ਉਹ ਕਹਿੰਦਾ ਦਸ ਰੁਪਏ ਦੇਣਾ। ਉਹ ਦੋਨੋਂ ਆਪਸ ਵਿੱਚ ਲੜ ਪਏ ਲੜ ਪਏ ਇੱਥੇ ਰਸ਼ ਜਿਹਾ ਪੈ ਗਿਆ। ਮੈਂ ਜਾ ਕੇ ਉਹਨੂੰ ਸਮਝਾਇਆ, ਮੈਂ ਕਿਹਾ ਵੀ ਜਾ ਚੱਲ ਜਾ, ਕੋਈ ਗੱਲ ਨਹੀਂ। ਆਟੋ ਵਾਲੇ ਨੂੰ ਮੈਂ ਕਿਹਾ ਦਸ ਦਿੱਤਾ, ਤੂੰ ਦਸ ਹੀ ਲੈ ਲੈ। ਉਹ ਜਿਹੜਾ ਕਿਰਾਏ ਉਹ ਮੁੰਡਾ ਸੀ, ਉਹ ਨਸ਼ੇੜੀ ਸੀ, ਕੋਈ ਨਸ਼ਾ ਕੀਤਾ ਸੀ ਉਹਨੇ। ਮੈਂ ਉਹਨੂੰ ਮੈਂ ਕਿਹਾ ਜਾ ਯਾਰ, ਤੂੰ ਅੰਦਰ ਚੱਲ ਜਾ, ਬਸ ਉਹਨੂੰ ਇੰਨਾ ਹੀ ਕਿਹਾ। ਕਹਿੰਦਾ ਤੂੰ ਮੈਨੂੰ ਧੱਕੇ ਮਾਰਦਾ, ਜੇ ਆ ਉਹ ਆ, ਬੋਲਣ ਲੱਗ ਪਿਆ ਉੱਚੀ ਉੱਚੀ। ਬਾਕੀ ਤੁਸੀਂ ਦੇਖਿਆ ਹੀ ਆ ਜੋ ਉਹਨੇ ਨਸ਼ਾ ਕੀਤਾ ਸੀਗਾ। ਤੇ ਹੁਣ ਨਸ਼ੇ ਨਸ਼ੇੜੀ ਬੰਦੇ ਨੂੰ ਆਪਾਂ ਕਹਿ ਵੀ ਕੀ ਸਕਦੇ ਆ? ਕੋਈ ਗੱਲਬਾਤ ਹੋ ਗਈ ਫਿਰ ਮਰਿਆ ਸੱਪ ਗਲ ਪੈਣ ਵਾਲੀ ਗੱਲ ਆ।
ਕੀ ਕੀ ਕਾਰਨ ਕੀ ਹੋ ਗਿਆ ਇੰਨਾ ਝਗੜਾ?
ਕਾਰਨ ਬਸ ਉਹ ਆਟੋ ਵਾਲੇ ਨਾਲ ਲੜਿਆ, ਨਸ਼ਾ ਕੀਤਾ ਸੀ ਉਹਨੇ, ਨਸ਼ੇ ਕਰਕੇ ਬੋਲਣ ਲੱਗ ਪਿਆ ਉੱਚੀ ਉੱਚੀ, ਬਸ ਆਹੀ ਗੱਲ ਹੋਈ। ਨਾ, ਮੇਰੇ ਨਾਲ ਬਦਤਮੀਜ਼ੀ ਨਹੀਂ, ਉਹ ਬਸ ਉੱਚੀ। ਨਸ਼ੇੜੀ ਬੰਦੇ ਦਾ ਕਾਹਦਾ ਗੁੱਸਾ? ਨਸ਼ੇੜੀ ਦਾ ਬੰਦਾ ਕੁਝ ਵੀ ਬੋਲੀ ਜਾਂਦਾ, ਫੁੱਲ ਨਸ਼ੇ ਸੀ।
ਤੇ ਕਿੱਦਾਂ ਅਚਾਨਕ ਕਿੱਦਾਂ ਗੱਲਬਾਤ ਹੋ ਗਈ?
ਉਹੀ ਬੋਲੀ ਗਿਆ ਉੱਚੀ ਉੱਚੀ ਨਸ਼ੇੜੀ। ਉਹ ਦੇਖਿਆ ਸਾਰਿਆਂ ਨੇ, ਇੱਥੇ ਪਬਲਿਕ ਇਕੱਠੀ ਹੋਈ ਸੀ। ਉਹ ਨਸ਼ਾ ਕੀਤਾ ਕਰਕੇ ਉੱਚੀ ਉੱਚੀ ਬੋਲੀ ਗਿਆ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।